ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਜੰਟ ਸਿੰਘ।
ਗੁਰਜੰਟ ਸਿੰਘ ਜੀ, ਜੇ ਇਹ ਇੱਕ ਗੱਲ ਕਰੀਏ ਆਪਾਂ ਭਦੌੜ ਦੇ ਵੱਖ-ਵੱਖ ਇਤਿਹਾਸ ਆ, ਚਾਹੇ ਸਾਹਿਤਕ ਖੇਤਰ ਆ, ਖੇਡਾਂ ਦਾ ਖੇਤਰ ਆ, ਸਿੱਖਿਆ ਦਾ ਖੇਤਰ ਆ, ਤੇ ਉਹਦੇ ਵਿੱਚ ਇਹ ਇੱਕ ਉਦਯੋਗਿਕ ਖੇਤਰ ਵੀ ਆ। ਇਹਨੂੰ ਇੱਕ ਰੀੜ੍ਹ ਦੀ ਹੱਡੀ ਕਿਹਾ ਜਾਂਦਾ ਹੈਗਾ। ਜਿਵੇਂ ਭਦੌੜ ਦੇ ਵਿੱਚ ਸਭ ਤੋਂ ਜ਼ਿਆਦਾ ਬੱਸ ਬਾਡੀ ਦਾ ਨਿਰਮਾਣ ਹੋਇਆ ਤੇ ਅਨੇਕਾਂ ਹਜ਼ਾਰ ਮੁੰਡੇ ਹੋਣਗੇ ਜਿਨ੍ਹਾਂ ਨੂੰ ਰੁਜ਼ਗਾਰ ਮਿਲਿਆ ਗਾ। ਇਸ ਬਾਰੇ ਜ਼ਰੂਰ ਜਾਣਕਾਰੀ ਸਾਂਝੀ ਕਰੋ ਵੀ ਤੁਹਾਡਾ ਇਹ ਰੁਜ਼ਗਾਰ ਇੱਥੇ ਕਦੋਂ ਇਹ ਸਥਾਪਿਤ ਕੀਤਾ ਗਿਆ ਸੀਗਾ ਉਹਨਾਂ ਵੇਲਿਆਂ ਦੇ ਵਿੱਚ, ਤੇ ਕਿਸ ਤਰ੍ਹਾਂ ਦਾ ਇੱਥੇ ਜਾਂ ਮਾਹੌਲ ਆ, ਜਾਂ ਕਿਸ ਤਰ੍ਹਾਂ ਦਾ ਕਿੰਨਾ ਕੁ ਇੱਥੇ ਆਪਣੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇੱਥੋਂ ਸਮਾਨ ਜਿਹੜਾ ਕਿ ਜਾਂ ਗੱਡੀਆਂ ਤਿਆਰ ਹੋ ਕੇ ਜਾਂਦੀਆਂ।
ਗੱਡੀਆਂ ਤਾਂ ਇਹ ਬਹੁਤ ਦੂਰ ਦੂਰ ਜਾਂਦੀਆਂ ਗੀਆਂ, ਜਿਵੇਂ ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ, ਇੱਧਰ ਸਾਰਾ ਬਿਹਾਰ ਬਿਹੂਰ, ਮਹਾਰਾਸ਼ਟਰ, ਸਾਰੇ ਪਾਸੇ ਜਾਂਦੀਆਂ। ਅਤੇ ਬਾਕੀ ਇਹ ਪਹਿਲਾਂ ਤਾਂ ਠੀਕ ਸੀਗਾ, ਹੁਣ ਥੋੜ੍ਹਾ ਜਿਹਾ ਮਹਿੰਗਾਈ ਦਾ ਕਰਕੇ ਜ਼ਿਆਦਾ ਉਹ ਹੋ ਗਿਆ। ਹੁਣ ਕੋਈ ਇੰਨਾ ਹੈ ਨਹੀਂ ਗਾ ਬੱਚਤ ਵਾਲਾ ਸਿਸਟਮ।
ਤੁਹਾਡੇ ਵੱਲੋਂ ਇਹ ਉਦਯੋਗ ਕਿਹੜੇ ਸਮਿਆਂ ਦੇ ਵਿੱਚ ਸਥਾਪਿਤ ਕੀਤਾ ਗਿਆ ਸੀਗਾ ਜੀ ਇੱਥੇ ਭਦੌੜ ਦੇ ਵਿੱਚ?
ਇਹ ਕਰਿਆ ਸੀਗਾ ਅਸੀਂ 90-91 'ਚ ਕਰਿਆ ਸੀਗਾ।
ਉਹ ਉਦੋਂ ਦਾ ਤੇ ਹੁਣ ਦੇ ਟਰਾਂਸਪੋਰਟਰ ਦਾ ਕਿੰਨਾ ਕੁ ਹੈਗਾ ਜੀ ਫਰਕ ਟੈਕਨੋਲੋਜੀ ਦਾ ਜਾਂ ਲਾ ਲਈਏ?
ਟੈਕਨੋਲੋਜੀ ਦਾ ਤਾਂ ਬਹੁਤ ਫਰਕ ਆ, ਪਰ ਜਿਹੜਾ ਉਦੋਂ ਟਰਾਂਸਪੋਰਟਰ ਸੀਗਾ ਉਦੋਂ ਮੇਰਾ ਖਿਆਲ ਉਹਨਾਂ ਦਾ ਵਧੀਆ ਸਿਸਟਮ ਚੱਲਦਾ ਸੀਗਾ।
ਹੂੰ
ਹੁਣ ਤਾਂ ਮੇਰਾ ਖਿਆਲ ਕੋਈ ਕਮਾਈ ਵਾਲਾ ਸਾਧਨ ਹੈ ਨਹੀਂ ਇਹਨਾਂ ਦਾ ਇੰਨਾ।
ਹੂੰ
ਹੁਣ ਆਇਆ ਨਾ ਬੁੜੀਆਂ ਬੜੀਆਂ ਫਰੀ ਕਰਤੀਆਂ, ਇਹਦੇ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆਈ ਵੀ ਆ ਸਾਰੇ ਟਰਾਂਸਪੋਰਟਰਾਂ ਨੂੰ।
ਹੂੰ ਬਿਲਕੁਲ।
ਹਾਂ,
ਇਹ ਭਦੌੜ ਦੇ ਵਿੱਚ ਕਿੰਨੀਆਂ ਕੁ ਵਰਕਸ਼ਾਪਾਂ ਤੇ ਕਿੰਨੇ ਕੁ ਘਰ ਉਹ ਪਾਲ ਰਹੀਆਂ ਗਈਆਂ ਜੀ, ਦੇਖਿਆ ਜਾਵੇ ਤਾਂ ਜਿਹੜੀ ਲੇਬਰ ਵੱਡੀ ਗਿਣਤੀ 'ਚ ਕੰਮ ਕਰਦੀ ਹੈ ਇੱਥੇ?
ਫੈਕਟਰੀਆਂ ਤਾਂ ਇੱਥੇ ਹੋਣਗੀਆਂ ਮੇਰੇ ਖਿਆਲ ਆ 25-30 ਹੋਣਗੀਆਂ ਸਾਰੀਆਂ ਕੁੱਲ ਮਿਲਾ ਕੇ।
ਹੂੰ
ਪਰ ਸਾਰੀ ਇਹ ਜਿੰਨੀ ਵੀ ਇੱਥੋਂ ਦੀ ਹੈਗੀ ਆ ਨੇੜੇ ਤੇੜੇ ਦੀ ਜਨਤਾ, ਸਭ ਨੂੰ ਰੁਜ਼ਗਾਰ ਮਿਲਿਆ ਵਾ।
ਹੂੰ
ਪਰ ਇੱਕ ਗੱਲ ਇਹ ਵੀ ਆ, ਥੋੜ੍ਹਾ ਜਿਹਾ ਜਦੋਂ
ਹੂੰ
ਜਿਵੇਂ ਹੁਣ ਸਾਡੇ ਕੋਲ ਕੰਮ ਕੁੰਮ ਕਈ ਵਾਰੀ ਜ਼ਿਆਦਾ ਆ ਜਾਂਦਾ, ਉਦੋਂ ਵਿੱਚ ਸਾਨੂੰ ਬੰਦੇ ਵੀ ਥੋੜ੍ਹਾ ਜਿਹਾ ਹੈਰਾਨ ਕਰਨ ਲੱਗ ਜਾਂਦੇ ਆ।
ਹੂੰ
ਬਾਕੀ ਜਿਹਦਾ ਕੰਮ ਸੈੱਟ ਕਰਿਆ ਵਾ ਉਹਦਾ ਵਧੀਆ ਚੱਲੀ ਜਾਂਦਾ।
ਹੂੰ।
ਸਾਡੇ ਤਾਂ ਆਪਦੇ ਸਾਰੇ ਫਰਮੇ ਫੁਰਮੇ ਬਣਾਏ ਵੇ ਆ, ਡਾਈਆਂ, ਸਾਰਾ ਚੱਲੀ ਜਾਂਦਾ ਵਧੀਆ।
ਬਿਲਕੁਲ। ਜੇਕਰ ਬੱਸਾਂ ਦੀ ਗੱਲ ਕਰੀਏ ਤਾਂ ਕਿਹੜੀ ਕਿਹੜੀ ਕਿਸਮ ਦੀਆਂ ਬੱਸਾਂ ਆਪਾਂ ਤੇ ਕਿੱਥੋਂ ਕੀਮਤ ਤੋਂ ਲੈ ਕੇ ਕਿੰਨੀ ਕੀਮਤ ਤੱਕ ਤਿਆਰ ਹੋ ਕੇ ਨਿਕਲ ਜਾਂਦੀਆਂ ਜੀ ਵਰਕਸ਼ਾਪ ਤੋਂ?
ਕੀਮਤ ਤਾਂ ਐਂ ਆ ਜੀ ਗੱਲ, ਜਿਵੇਂ ਹੁਣ ਰੂਟ ਵਾਲੀ ਬੱਸ ਆ, ਇਹ 10.5 ਲੱਖ ਰੁਪਈਏ ਦੀ ਬਣਦੀ ਆ।
ਹੂੰ
ਬਾਕੀ ਉਦੋਂ ਬਾਅਦ ਆ ਜਾਂਦੀ ਹੈ ਡੀਲੈਕਸ, ਜਿਹੜੀ ਆਮ ਆਪਣੇ ਚੱਲਦੀ ਆ ਟੂਰਾ ਟਾਰਾ 'ਤੇ, ਇਹ 22-23 ਲੱਖ ਰੁਪਈਏ ਦੀ ਬਣ ਜਾਂਦੀ ਆ।
ਹੂੰ ਹੂੰ ਹੂੰ।
ਬਣ ਜਾਂਦੀ ਆ 32-33 ਲੱਖ ਰੁਪਈਏ ਤੱਕਰ ਬੱਸ
ਬਿਲਕੁਲ।
ਕੱਲੀ ਬਾਡੀ। ਬੱਸ ਤਾਂ ਟੋਟਲ ਮੇਰੇ ਖਿਆਲ ਆ ਮਹਿੰਗੀ ਪੈਂਦੀ ਹੋਊਗੀ ਤਕਰੀਬਨ 60-65 ਲੱਖ ਦੀ ਸਾਰੀ, ਜੇ ਕੁੱਲ ਮਿਲਾ ਕੇ ਦੇਖੀਏ।
ਹਾਂ।
ਜੇਕਰ ਜਿਵੇਂ ਦੇਖਿਆ ਜਾਵੇ ਜੀ, ਮੈਂ ਹੋਰ ਵਰਕਸ਼ਾਪਾਂ 'ਚ ਗੱਲ ਕਰੀਏ ਤਾਂ ਉਹ ਕਹਿੰਦੇ ਵੀ ਸਾਡਾ ਪਿਤਾ ਪੁਰਖੀ ਕਿੱਤੇ ਤੋਂ ਗੱਡਿਆਂ ਦੇ ਪਹੀਏ ਤੋਂ ਅਸੀਂ ਬੱਸਾਂ ਦਾ ਪਹੀਆ ਘੁੰਮਣ ਲਾਇਆ ਹੈਗਾ, ਤਰੱਕੀ ਕਰੀ ਹੈ। ਜੇਕਰ ਤੁਹਾਡੇ ਬਾਰੇ ਵੀ ਗੱਲ ਕੀਤੀ ਜਾਵੇ ਜਾਂ ਪੁਰਖਿਆਂ ਬਾਰੇ ਗੱਲ ਕੀਤੀ ਜਾਵੇ ਤਾਂ ਜ਼ਰੂਰ ਸਾਨੂੰ ਜਾਣਕਾਰੀ ਦਿਓ ਜੀ।
ਇਹ ਜਿਹੜਾ ਆਪਣਾ ਗੱਡਿਆਂ ਦਾ ਕੰਮ ਸੀਗਾ ਨਾ ਜੀ, ਇਹ ਸਾਰੇ ਪਹਿਲਾਂ ਜਿਵੇਂ ਹੁਣ ਸਾਡੇ ਫਾਦਰ ਸਾਹਿਬ ਸੀਗੇ, ਇਹ ਦੋ ਬਲਦਾਂ ਵਾਲੀਆਂ ਗੱਡੀਆਂ ਬਣਾਉਂਦੇ ਸੀਗੇ। ਗੱਡਿਆਂ ਤੋਂ ਬਾਅਦ ਫਿਰ ਇਹ ਮਤਲਬ ਉਦੋਂ ਬਾਅਦ ਅਸੀਂ ਜਿਵੇਂ ਹੁਣ ਨਵੀਂ ਜਨਰੇਸ਼ਨ ਆ ਗਈ, ਉਹ ਬੱਸ ਬਾਡੀ ਵਾਲੇ ਕੰਮ 'ਚ ਪੈ ਗਈ। ਪਹਿਲਾਂ ਅਸੀਂ ਮਾੜਾ ਮੋਟਾ ਹੋਰ ਵੀ ਵੈਲਡਿੰਗ ਖਰਾਦ ਦੀ ਵਰਕਸ਼ਾਪ ਕਰੀ ਸੀਗੀ ਪਿੰਡ ਸਾਡੇ ਸਹਿਣੇ। ਉਦੋਂ ਬਾਅਦ ਫਿਰ ਸਾਡੇ ਮੇਰੇ ਛੋਟੇ ਭਾਈ ਸਾਹਿਬ ਸੀਗੇ, ਉਹ ਇਹਨਾਂ ਕੋਲੇ ਗੋਬਿੰਦ ਵਾਲਿਆਂ ਕੋਲੇ ਕੰਮ ਕਰਦੇ ਸੀਗੇ ਅਤੇ ਉਹਨਾਂ ਨੇ ਕੰਮ ਸਿੱਖਿਆ, ਫਿਰ ਅਸੀਂ ਸਾਂਝਾ ਕੰਮ ਚਲਾਇਆ ਸੀਗਾ। ਸਾਡੇ ਫਾਦਰ ਸਾਹਿਬ ਦੀ ਮਾਸੀ ਦੇ ਲੜਕੇ ਸੀਗੇ ਐਚਬੀ ਬਾਡੀ ਵਾਲੇ, ਉਹਨਾਂ ਨਾਲ ਸਾਂਝਾ ਸੀਗਾ ਸਾਡਾ ਪਹਿਲਾਂ, ਅਤੇ ਉਹ ਸਾਡਾ 98 ਤੱਕ ਚੱਲਿਆ। ਉਹ ਤੋਂ ਬਾਅਦ ਅਸੀਂ ਅਲੱਗ-ਅਲੱਗ ਹੋ ਗਏ ਸੀਗੇ। ਫਿਰ ਇੱਧਰ ਅਸੀਂ ਕਰ ਲਿਆ ਸੀਗਾ ਆਪਦਾ, ਫਿਰ ਹਰਗੋਬਿੰਦ ਕੋਚ ਬਾਡੀ ਦੇ ਨਾਂ 'ਤੇ ਕਰਿਆ ਸੀਗਾ। ਪਹਿਲਾਂ ਜਿਹੜਾ ਸਾਡਾ ਸਾਂਝਾ ਸੀਗਾ ਕੰਮ, ਉਹ ਨਿਊ ਹਰਗੋਬਿੰਦ ਦੇ ਨਾਮ 'ਤੇ ਸੀਗਾ। ਹਾਂ, ਇੱਦਾਂ ਸੀ।